ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਗੱਲ ਕੀਤੀ ਵੀ ਪੰਜਾਬੀ ਬੋਲੀ ਕਿਉਂ ਸਿੱਖਣੀ ਆ। ਦੁਨੀਆ ਦੇ ਕਿਸੇ ਵੀ ਖਿੱਤੇ ਵਿੱਚ ਅਸੀਂ ਰਹਿੰਦੇ ਹੋਈਏ, ਉੱਥੋਂ ਦੀ ਬੋਲੀ ਸਾਨੂੰ ਜ਼ਰੂਰ ਆਉਣੀ ਚਾਹੀਦੀ, ਪਰ ਸਾਡੀ ਕੌਮ ਦੀ ਇੱਕ ਪਹਿਚਾਣ ਹੁੰਦੀ ਆ ਸਾਡੀ ਆਪਣੀ ਬੋਲੀ, ਸਾਡੀ ਮਾਤ ਭਾਸ਼ਾ। ਸਾਡੀ ਮਾਂ ਬੋਲੀ ਕਿਹੜੀ ਆ? ਪੰਜਾਬੀ, ਗੁਰਮੁਖੀ। ਇਸ ਕਰਕੇ ਦੁਨੀਆ ਤੇ ਚਾਹੇ ਤੁਸੀਂ ਕਿੱਡੇ ਵੀ ਵੱਡੇ ਬਿਜ਼ਨਸਮੈਨ ਬਣ ਜਾਓ, ਕਿੰਨੇ ਵੀ ਅਮੀਰ ਹੋ ਜਾਓ ਤੁਸੀਂ, ਪਰ ਜਿੰਨਾ ਚਿਰ ਤੁਸੀਂ ਆਪਣੀ ਬੋਲੀ ਨਾਲ, ਆਪਣੀਆਂ ਜੜ੍ਹਾਂ ਦੇ ਨਾਲ ਨਹੀਂ ਨਾ ਜੁੜਦੇ, ਓਨਾ ਚਿਰ ਸਾਡਾ ਵਜੂਦ ਕੁਛ ਨਹੀਂ। ਇਹੀ ਕਾਰਨ ਆ ਕਿ ਅਸੀਂ ਵਿਦੇਸ਼ਾਂ ਵਿੱਚ ਬੈਠ ਕੇ ਵੀ ਅੱਜ ਤੁਹਾਨੂੰ ਪੰਜਾਬੀ ਬੋਲੀ ਸਿਖਾ ਰਹੇ ਹਾਂ, ਮਤਲਬ ਮਾਂ ਬੋਲੀ ਦੇ ਨਾਲ ਜੋੜ ਰਹੇ ਹਾਂ। ਦੁਨੀਆ ਦੀਆਂ ਜਿੰਨੀਆਂ ਵੀ ਕੌਮਾਂ ਨੇ, ਜੇ ਉਹ ਆਪਣੀ ਭਾਸ਼ਾ, ਆਪਣੀ ਲਿਪੀ ਛੱਡ ਦਿੰਦੀਆਂ ਨੇ, ਭੁੱਲ ਜਾਂਦੀਆਂ ਨੇ, ਤੇ ਦੁਨੀਆ ਦੇ ਤਖ਼ਤੇ ਤੋਂ ਉਹਨਾਂ ਕੌਮਾਂ ਦਾ ਵਜੂਦ ਵੀ ਖਤਮ ਹੋ ਜਾਂਦਾ। ਇਸ ਕਰਕੇ ਕਿਤੇ ਵੀ ਰਹੋ ਪੂਰੇ ਸੰਸਾਰ ਦੇ ਵਿੱਚ, ਪਰ ਆਪਣੀ ਮਾਂ ਬੋਲੀ ਨਾਲ, ਆਪਣੀਆਂ ਜੜ੍ਹਾਂ ਨਾਲ, ਆਪਣੀ ਗੁਰਬਾਣੀ ਨਾਲ, ਪੰਥ ਨਾਲ, ਧੰਨ ਸ਼੍ਰੀ ਗੁਰੂ ਗ੍ਰੰਥ ਨਾਲ, ਮਹਾਰਾਜ ਜੀ ਨਾਲ ਜੁੜ ਕੇ ਰਹਿਣਾ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਜੋੜਦੇ ਰਹਿਣਾ, ਇਹੀ ਇੱਕ ਕੌਮ ਦੀ ਪਹਿਚਾਣ ਹੁੰਦੀ ਆ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।